ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀਨ ਦੁਨੀਆ ਦੀਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ ਜੋ 8ਵੇਂ ਸਤਿਗੁਰੂ ਨੇ ਔਰ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈਆਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ 1656 ਈਸਵੀ ਨੂੰ ਹੋਇਆ ਔਰ ਪੰਜ ਭੌਤਿਕ ਤਨ ਦੇ ਵਿੱਚ ਸਾਡੇ ਕੋ ਪੰਜ ਸਾਲ ਦੀ ਆਰ ਜੂ ਸੀ ਜਦੋਂ ਇਹਨਾਂ ਨੂੰ ਗ੍ਰਿਹਾਈ ਪ੍ਰਾਪਤ ਹੋਈ ਤੇ ਪੰਜ ਭੌਤਿਕ ਤਨ ਦੇ ਵਿੱਚ 8 ਸਾਲ ਦੀ ਆਰ ਜੂ ਸੀ ਜਦੋਂ ਇਹਨਾਂ ਦਾ ਪੰਜ ਭੌਤਕ ਸਰੀਰ ਪੰਜ ਤਤਾਂ ਦੇ ਵਿੱਚ ਬਿਲੀਨ ਹੋ ਗਿਆ ਜੋਤੀ ਜੋਤ ਸਮਾ ਗਈ ਇਹਨੇ ਥੋੜੀ ਹੀ ਅਰਸੇ ਦੇ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਕਰ ਵਿਖਾਇਆ ਜੋ ਇੱਕ 200 300 ਸਾਲ ਜਿਉਂ ਕੇ ਵੀ ਕੋਈ ਇਨਸਾਨ ਜਿਹੜਾ ਹੈ ਐਸਾ ਨਹੀਂ ਕਰ ਸਕਦਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਅੰਦਰ ਬੇਬਾਕੀ ਨਿਰਪੈਤਾ ਇਹ ਮੁੱਖ ਗੁਣ ਸਨ ਸਮੇਂ ਦਾ ਬਾਦਸ਼ਾਹ ਔਰੰਗਜ਼ੇਬ ਜਿਹੜਾ ਬਹੁਤ ਜ਼ਾਲਮ ਵੀ ਮੰਨਿਆ ਗਿਆ ਇਤਿਹਾਸ ਦੇ ਅੰਦਰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਦਾ ਵੀ ਪੈ ਨਹੀਂ ਮੰਨਿਆ ਉਹ ਮਿਲਣਾ ਚਾਹੁੰਦਾ ਸੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਕਿ ਇਸ ਜ਼ਾਲਮ ਦੇ ਅਸੀਂ دیدار ਨਹੀਂ ਕਰਦੇ ਨੇ ਇਸ ਨੂੰ ਨਾਸੀਂ ਮੁੱਖ ਵੇਖਣਾ ਨਾਸੀਂ ਇਸ ਨੂੰ ਆਪਣਾ ਮੁੱਖ ਬਖਾਉਣਾ ਦਿੱਲੀ ਦੇ ਵਿੱਚ ਭਿਆਨਕ ਮਹਾਮਾਰੀ ਫੈਲੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ દવાਖਾਨਿਆਂ ਦੇ ਮੁੱਖ ਰੋਗੀਆਂ ਲਈ ਖੋਲ ਦਿੱਤੇ ਇਲਾਜ ਕੀਤਾ ਬਿਮਾਰੀ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢਿਆ ਲੋਕਾਂ ਦੀ ਸਹਾਇਤਾ ਕੀਤੀ ਐਸੇ ਮਹਾਨ ਸਤਿਗੁਰੂ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪਰਵਧੀਆਂ ਬਹੁਤ ਬਹੁਤ ਵਧਾਈਆਂ ਬਹੁਤ ਕੁਝ ਕਿਹਾ ਜਾ ਸਕਦਾ ਹੈ ਸਤਿਗੁਰਾਂ ਬਾਰੇ ਸਤਗੁਰਾਂ ਦੀ ਉਪਮਾ ਦੇ ਵਿੱਚ ਸਤਗੁਰਾਂ ਦੀ ਬਿੜਾਈ ਦੇ ਵਿੱਚ ਅੱਖਰ ਮੁੱਕ ਜਾਂਦੇ ਐ ਸਿਆਹੀ ਮੁੱਕ ਜਾਂਦੀ ਐ ਕਾਗਜ਼ ਮੁੱਕ ਜਾਂਦਾ ਐ ਪਰ ਸਤਗੁਰਾਂ ਦੀ ਤਾਰੀਫ਼ ਕਦੀ ਨਹੀਂ ਮੁੱਕਦੀ ਐ ਸਤਗੁਰਾਂ ਦੀ ਉਪਮਾ ਕਦੀ ਨਹੀਂ ਮੁੱਕਦੀ ਸੁਇਕ ਵਾਰੀ ਫੇਰ ਬਹੁਤ ਬਹੁਤ ਬਿਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ